ਕਿਰਪਾ ਦੇ ਨਾਲ ਜੋ ਠਾਠ ਨਾਨਕਸਰ ਬੜੈਚ ਵਿਖੇ ਸ਼੍ਰੀਮਾਨ ਸੰਤ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਸ਼ਾਂ ਦੇ barsi ਸਮਾਗਮਾਂ ਤੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਸ਼ਹੀਦੀ ਦਿਹਾੜੇ ਤੇ ਸਮਾਗਮ ਤੇ ਇਸ ਪਾਵਨ ਪਵਿੱਤਰ ਅਸਥਾਨ ਅੰਦਰ ਜੁੜ ਬੈਠੇ ਹਾਂ, ਜੋ ਹਰੇਕ ਸਾਲ ਸੰਤ ਬਾਬਾ ਲਖਵੀਰ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ, ਜੋ ਧੰਨ ਧੰਨ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਸ਼ਾਂ ਦੀ barsi ਸਮਾਗਮ ਇਸ ਸਥਾਨ ਤੇ ਮਨਾਏ ਜਾਂਦੇ ਨੇ। ਦਿਨ ਉਹਨਾਂ ਦੇ ਮਨਾਏ ਜਾਂਦੇ ਨੇ, ਯਾਦਾਂ ਉਹਨਾਂ ਦੀਆਂ ਮਨਾਈਆਂ ਜਾਂਦੀਆਂ ਨੇ, ਜਿਹੜੇ ਉਸ ਗੁਰੂ ਨਾਨਕ ਦੀ ਯਾਦ ਦੇ ਅੰਦਰ ਜੁੜ ਕੇ ਬਹਿੰਦੇ ਨੇ। ਯਾਦਾਂ ਉਹਨਾਂ ਦੀਆਂ ਮਨਾਈਆਂ ਜਾਂਦੀਆਂ ਨੇ ਜਿਹੜੇ ਉਹਦੀ ਯਾਦ ਅੰਦਰ ਜੁੜ ਕੇ ਬਹਿੰਦੇ ਨੇ। ਤਾਂ ਹੀ ਤਾਂ ਗੁਰਬਾਣੀ ਕਹਿੰਦੀ ਆ, ਹਰ ਕਾ ਸੇਵਕ ਹਰ ਹੀ ਜਿਹਾ ਭੇਦ ਨਾ ਜਾਣੋ ਮਾਨਸ ਦੇਹਾ। ਜਿਹੜੇ ਉਹਦੇ ਵਰਗੇ ਬਣ ਜਾਣ, ਕੋਈ ਭੇਦ ਹੀ ਨਾ ਰਹਿ ਜਾਏ ਵਿੱਚ, ਅਭੇਦ ਹੋ ਜਾਣ। ਜਿਵੇਂ ਪਾਣੀ 'ਚ ਪਾਣੀ ਰਲ ਜੇ ਨਾ, ਕੋਈ ਭੇਦ ਨਹੀਂ ਹੈ। ਉਸੇ ਤਰ੍ਹਾਂ ਫਿਰ ਜਿਹੜੀ ਇਹ ਰੂਹ ਆ, ਇਹ ਜਿਹੜੀ ਆਤਮਾ, ਇਹ ਫਿਰ ਜਦੋਂ ਨਿਰੰਕਾਰ ਵਿੱਚ ਅਭੇਦ ਹੋ ਜਾਂਦੀ ਆ ਨਾ, ਤਾਂ ਹੀ ਕਹਿੰਦੇ ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਜਦੋਂ ਜੋਤ ਵਿੱਚ ਜੋਤ ਰਲ ਜੇ, ਫਿਰ ਉਹਦਾ ਉਹਦਾ ਰੂਪ ਧਾਰਨ ਕਰ ਲੈਂਦੇ ਆ। ਹਰ ਕਾ ਸੇਵਕ ਹਰ ਹੀ ਜਿਹਾ। ਐਸੇ ਮਹਾਂਪੁਰਸ਼ ਜਿਨ੍ਹਾਂ ਨੇ ਆਪਣੇ ਨੇਮ ਦੇ ਨਾਲ ਬਣਾ ਕੇ, ਨੇਮ ਵਿੱਚ ਰਹਿ ਕੇ ਆਪਣੇ ਮੁਰਸ਼ਿਦ ਦੀ ਸੇਵਾ ਕੀਤੀ, ਧੰਨ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਸ਼ਾਂ ਦੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਗੁਰੂ ਨਾਨਕ ਮੰਨਿਆ। ਜੇ ਮੰਨਿਆ, ਜੇ ਨਿਤਨੇਮ ਵਿੱਚ ਪੱਕੇ ਰਹੇ ਨੇ, ਨੇਮ ਬਣਾਇਆ, ਅੱਜ ਉਹਨਾਂ ਦੇ ਚਰਨਾਂ ਵਿੱਚ ਬੈਠੇ ਨੇ। ਆਖੋ ਸਤਨਾਮ ਉਹਨਾਂ ਦਾ ਹੀ ਰੂਪ ਬਣ ਗਏ ਨੇ।
ਸ੍ਰੀ ਵਾਹਿਗੁਰੂ।
ਇਹ ਸਾਰੀ ਖੇਡ, ਇਹ ਜਿਹੜੀ ਕਰਾਮਾਤ ਹੈ, ਸਾਰੀ ਨਿਤਨੇਮ ਦੀ ਹੈ। ਇਹ ਬਖਸ਼ਿਸ਼, ਇਹ ਬਰਕਤ ਸਾਰੀ ਨਿਤਨੇਮ ਦੀ ਹੈ। ਨਿਤਨੇਮ ਨਹੀਂ ਬੰਦੇ ਦਾ ਖੁੰਝਣਾ ਚਾਹੀਦਾ। ਬਾਬਾ ਨਾਨਕ ਸਿੰਘ ਜੀ ਮਹਾਰਾਜ ਦਾ ਬਚਨ ਹੈ ਨਾ, ਸਿੱਖਾ ਤੂੰ ਨਿਤਨੇਮ ਨਾ ਛੱਡੀ, ਗੁਰੂ ਨਾਨਕ ਤੇਰੀ ਬਾਂਹ ਨਹੀਂ ਛੱਡਦਾ।
ਵਾਹ।
ਜੇ ਤੂੰ ਨਿਤਨੇਮ ਛੱਡਤਾ, ਸਮਝ ਤੂੰ ਗੁਰੂ ਨਾਨਕ ਤੋਂ ਆਪਣੀ ਬਾਂਹ ਛਡਵਾ ਲਈ। ਜੇ ਗੁਰੂ ਨਾਨਕ ਨੇ ਬਾਂਹ ਛੱਡਤੀ, ਮਹਾਰਾਜ ਨੇ ਕਹਿਣਾ ਜਾ ਜਿੱਥੇ ਮਰਜ਼ੀ ਧੱਕੇ ਖਾਈ ਚੱਲ।
ਜਿੱਥੇ ਮਰਜ਼ੀ ਧੱਕੇ ਖਾਈ ਚੱਲ। ਜਿਹੜਾ ਅਵਾਰਾ ਬਣ ਜੇ ਨਾ, ਉਹ ਪਿੰਡ ਦਾ ਜਿਹੜਾ ਬੇਕਾਰ ਬੰਦਾ ਵੀ ਹੁੰਦਾ ਨਾ, ਉਹ ਵੀ ਡਾਂਗ ਚੱਕ ਲੈਂਦਾ। ਆਪਾਂ ਅਵਾਰਾ ਨਹੀਂ ਬਣਨਾ, ਆਪਾਂ ਗੁਰੂ ਤੋਂ ਬੇਮੁਖ ਨਹੀਂ ਹੋਣਾ। ਸਾਡੇ ਗਲ ਦੇ ਵਿੱਚ ਸਾਡੇ ਗੁਰੂ ਦਾ ਪਟਾ ਹੋਣਾ ਚਾਹੀਦਾ। ਕਿਹੜਾ? ਜਿਹੜਾ ਕਲਗੀਧਰ ਪਾਤਸ਼ਾਹ ਨੇ ਪਾਇਆ, ਆ ਆ ਵਾਲਾ ਪਟਾ। ਅੰਮ੍ਰਿਤ ਛਕਣਾ ਚਾਹੀਦਾ। ਅੰਮ੍ਰਿਤ ਧਾਰੀ ਹੋਈਏ, ਨਿਤਨੇਮੀ ਹੋਈਏ। ਨਿਤਨੇਮ ਵਿੱਚ ਸਭ ਕੁਝ ਬਰਕਤ ਹੈ। ਜੇ ਤੁਸੀਂ ਨਿਤਨੇਮ ਛੱਡੋਗੇ, ਸਮਝੋ ਤੁਸੀਂ ਗੁਰੂ ਨਾਨਕ ਤੋਂ ਬਾਂਹ ਛਡਵਾ ਲਈ। ਹਰ ਰੋਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਦਰਬਾਰ ਲਾਉਂਦੇ ਤੇ ਦਰਬਾਰ ਦੇ ਵਿੱਚ ਕਥਾ ਕਰਦੇ ਹੁੰਦੇ ਸੀ, ਬਚਨ ਕਰਨੇ ਮਹਾਰਾਜ ਨੇ। ਤੇ ਸਿੱਖਾਂ ਨੇ ਐ ਟਿਕ ਟਿਕੀ ਲਗਾ ਕੇ ਮਹਾਰਾਜ ਵੱਲ ਵੇਖਣਾ, ਸਤਿਗੁਰੂ ਵੱਲ ਐ ਧਿਆਨ ਦੇ ਨਾਲ ਵੇਖਣਾ। ਇੱਕ ਇੱਕ ਬਚਨ ਬਾ ਕਮਾਲ, ਬੇਸ਼ੁਮਾਰ ਕੀਮਤੀ ਬਚਨ ਸਿੱਖਾਂ ਨੇ ਬੜੇ ਗੰਭੀਰਤਾ ਦੇ ਨਾਲ ਬਹਿ ਕੇ ਸੁਣਨੇ। ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਆਏ ਨਾ ਦਰਬਾਰ ਅੰਦਰ, ਤੇ ਸਾਰੇ ਸਨਾਟਾ ਫੈਲ ਗਿਆ, ਮਹਾਰਾਜ ਆ ਗਏ ਨੇ। ਕਲਾਸ ਵਿੱਚ ਕੋਈ ਟੀਚਰ ਆ ਜੇ, ਬੱਚੇ ਸਾਰੇ ਚੁੱਪ ਕਰ ਜਾਂਦੇ ਨੇ। ਪਾਤਸ਼ਾਹ ਆਏ ਨੇ, ਸਾਰੇ ਸਤਿਗੁਰਾਂ ਦੇ ਮੁਖ ਵੱਲ ਤੱਕੀ ਜਾਣ ਵੀ ਸਤਿਗੁਰੂ ਹੁਣ ਵੀ ਬਚਨ ਕਰਨਗੇ, ਹੁਣ ਵੀ ਬਚਨ ਕਰਨਗੇ। ਸਾਰੇ ਮੁਖ ਵੱਲ ਤੱਕ ਰਹੇ ਨੇ। ਜਿਵੇਂ ਚਕੋਰ ਹੈ ਨਾ, ਚਕੋਰ ਚੰਦ ਵੱਲ ਤੱਕਦੀਆਂ, ਐ ਸਿੱਖ ਗੁਰੂ ਵੱਲ ਤੱਕਦੇ ਨੇ। ਕਿਸੇ ਨੇ ਕਿਹਾ ਚਕੋਰ ਨੂੰ, ਕਿਹਾ ਤੂੰ ਸੁਣ ਯਾਰਾ, ਤੂੰ ਚੰਨ ਦੇ ਨਾਲ ਕਾਹਦਾ ਪਿਆਰ ਪਾਇਆ, ਤੂੰ ਵਾਂਗ ਸ਼ੁਦਾਈਆਂ ਫਿਰੇ ਘੁੰਮਦਾ, ਤੇਰੀ ਗੱਲ ਦਾ ਕੀ ਯਾਰ ਕਦਰ ਪਾਇਆ। ਪੁੱਠਾ ਹੋ ਕੇ ਜ਼ਮੀਨ ਤੇ ਡਿੱਗਦਾ ਏ, ਤੇਰੀ ਖਬਰ ਨਾ ਲੈਣ ਇੱਕ ਵਾਰ ਆਇਆ। ਚੰਨ ਚੰਨ ਨੂੰ ਤੂੰ ਵਾਰ-ਵਾਰ ਪੁਕਾਰਦਾ ਏ, ਗਲ ਵਿੱਚ ਤੂੰ ਹੰਝੂਆਂ ਦਾ ਹਾਰ ਪਾਇਆ। ਜਿਹੜਾ ਚਕੋਰ ਹੈ ਨਾ, ਉਹ ਹਰ ਰੋਜ਼ ਟਿਕ ਟਿਕੀ ਲਗਾ ਕੇ ਫਿਰ ਕਹਿੰਦੇ ਚੰਦ ਵੱਲ ਤੱਕਦੀ ਹੈ ਤੇ ਵੇਖਦੀ ਵੇਖਦੀ ਇੰਨਾ ਖੁੱਭ ਜਾਂਦੀ ਆ ਕਿ ਕਈ ਵਾਰ ਤਾਂ ਪੁੱਠੀ ਹੋ ਕੇ ਡਿੱਗ ਪੈਂਦੀ ਆ। ਕਿਸੇ ਨੇ ਸਲਾਹ ਦਿੱਤੀ, ਤੂੰ ਕੀ ਚੰਨ ਨੂੰ ਤੱਕੀ ਜਾ ਰਹੀ ਹੋ, ਤਾਂ ਤੇਰੇ ਇੱਕ ਵਾਰ ਹਾਲ ਪੁੱਛਣ ਵੀ ਨਹੀਂ ਆਇਆ ਤੇਰਾ। ਅੱਗੋਂ ਪਤਾ ਚਕੋਰ ਕੀ ਕਹਿੰਦੀ? ਅੱਗੋਂ ਆਖਦੀ ਚਕੋਰ ਤੂੰ ਸੁਣ ਯਾਰਾ, ਤੂੰ ਨਾ ਪ੍ਰੇਮ ਦੀ ਸਾਰ ਜਾਣੇ, ਅਸੀਂ ਆਪਣੀ ਪ੍ਰੀਤ ਨਿਭਾ ਦੇਣੀ, ਚੰਨ ਯਾਰ ਜਾਣੇ ਜਾਂ ਨਾ ਜਾਣੇ। ਅਸੀਂ ਆਪਣੀ ਪ੍ਰੀਤ ਨਿਭਾ ਦੇਣੀ ਆ। ਮੈਂ ਆਪਣਾ ਪ੍ਰੇਮ ਆਪਣੇ ਗੁਰੂ ਨਾਲ ਨਿਭਾ ਦੇਣਾ, ਅੱਗੋਂ ਗੁਰੂ ਜਾਣੇ ਜਾਂ ਨਾ ਜਾਣੇ। ਤੇ ਜੇ ਬਾਬਾ ਹਰਭਜਨ ਸਿੰਘ ਜੀਆਂ ਨੇ ਨਿਭਾਇਆ ਹੈ, ਜੇ ਬਾਬਾ ਹਰਭਜਨ ਸਿੰਘ ਜੀਆਂ ਨੇ ਕੀਤਾ ਹੈ ਤੇ ਅੱਜ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦੇ ਨਾਲ ਆ ਦੇਖੋ ਬਰੋਬਰ ਆਸਣ ਲੱਗਾ ਹੈ। ਇਹ ਪ੍ਰੇਮ ਦੀਆਂ ਖੇਡਾਂ ਨੇ, ਅਭੇਦ ਹੋ ਜਾਣਾ, ਇੱਕਮਿਕ ਹੋ ਜਾਣਾ, ਇਹ ਸਭ ਨਿਤਨੇਮ ਦੀ ਬਰਕਤ ਹੈ, ਨਿਤਨੇਮ ਦੀ ਖੇਡ ਹੈ ਸਾਰੀ।